ਐਕਸਪ੍ਰੈਸ ਐਂਟਰੀ ਦੇ ਵਿੱਚ ਪੰਜਾਹ ਪੁਆਇੰਟ ਦਾ ਬੂਸਟ ਤੁਸੀਂ ਲੈ ਸਕਦੇ ਹੋ ਸਰਟੀਫਿਕੇਟ ਆਫ ਕੁਆਲੀਫਿਕੇਸ਼ਨ ਦੇ ਆਧਾਰ ਦੇ ਉੱਤੇ। ਇੱਦਾਂ ਇਸ ਚੀਜ਼ ਨੂੰ ਪ੍ਰਚਾਰਿਆ ਜਾ ਰਿਹਾ ਹੈ ਕਿ ਜੀ ਟੂ ਲੈਵਲ ਦਾ ਜੇਕਰ ਤੁਹਾਡੇ ਕੋਲ ਸਰਟੀਫਿਕੇਟ ਹੈ ਗੈਸ ਟੈਕਨੀਸ਼ੀਅਨ ਦਾ, ਤਾਂ ਤੁਹਾਨੂੰ ਪੰਜਾਹ ਪੁਆਇੰਟ ਮਿਲਣਗੇ। ਉਹਦੇ ਵਾਸਤੇ ਕਿਸੇ ਐਕਸਪੀਰੀਅੰਸ ਦੀ ਲੋੜ ਨਹੀਂ ਹੈਗੀ। ਤੇ ਜੇਕਰ ਤੁਹਾਡਾ C R S score ਜਿਹੜਾ ਸਾਢੇ ਚਾਰ ਸੌ ਹੈ, ਤਾਂ ਸਿੱਧਾ ਜੰਪ ਕਰਕੇ ਪੰਜ ਸੌ C R S score ਪਹੁੰਚ ਜਾਏਗਾ। ਹੁਣ ਇਹਦੇ ਅੰਦਰ ਟੈਕਨੀਕਲਟੀਜ਼ ਕੀ ਹੈ, ਉਹ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨੀ ਹੈ। ਕਿਹੜਾ ਪੰਜਾਹ ਪੁਆਇੰਟ ਕਲੇਮ ਕਰ ਸਕਦਾ ਹੈ, ਕਿਹੜਾ ਪੱਚੀ ਪੁਆਇੰਟ ਕਲੇਮ ਕਰ ਸਕਦਾ ਹੈ, ਨਹੀਂ ਪੱਚੀ ਪੁਆਇੰਟ ਕਲੇਮ ਕਰ ਸਕਦਾ ਹੈ, ਕਿਹਨੂੰ ਇਹ ਪੁਆਇੰਟ ਨਹੀਂ ਮਿਲਦੇ ਤੇ ਕਲੇਮ ਨਹੀਂ ਕਰਨੇ ਚਾਹੀਦੇ। ਅੱਜ ਦੀ ਵੀਡੀਓ ਦੇ ਵਿੱਚ ਇਸੇ ਟੌਪਿਕ ਤੇ ਚਰਚਾ ਕਰਨੀ ਹੈ। ਚੈਨਲ ਨੂੰ ਤੁਸੀਂ ਸਾਰੇ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਕਰੋ। ਇਹ ਤੁਹਾਡਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ not SOP help ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ ਜਾਂ ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਪੀਆਰ ਦੇ ਉੱਤੇ ਮੈਂ ਪੂਰੀ ਸੀਰੀਜ਼ ਚਲਾ ਰਿਹਾ, ਉਹ ਵੀ ਜਾ ਕੇ ਜ਼ਰੂਰ ਚੈੱਕ ਆਊਟ ਕਰੋ, ਜਿਹਦੇ ਮਲਟੀਪਲ ਐਪੀਸੋਡ ਅਪਲੋਡ ਹੋ ਚੁੱਕੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਹੋਰ ਵੀ ਐਪੀਸੋਡ ਦੇਖਣ ਨੂੰ ਮਿਲਣਗੇ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਥੋੜਾ ਜਿਹਾ ਸਮਝਾ ਦਿੰਦਾ। C O Q, certificate of qualification. Certificate of qualification ਦੇ ਮੈਕਸਿਮਮ ਤੁਸੀਂ ਪੰਜਾਹ ਪੁਆਇੰਟ ਕਲੇਮ ਕਰ ਸਕਦੇ ਹੋ ਐਕਸਪ੍ਰੈਸ ਐਂਟਰੀ ਦੇ ਵਿੱਚ। ਹੁਣ ਜਿਹੜੇ ਪੰਜਾਹ ਪੁਆਇੰਟ ਉਹ ਡਿਵਾਈਡਡ ਨੇ। ਸਕਰੀਨ ਦੇ ਉੱਤੇ ਆ ਜਾਓ, ਮੈਂ ਹੁਣ ਤੁਹਾਨੂੰ ਤਿੰਨੇ ਚੀਜ਼ਾਂ ਸਮਝਾਉਣਾ ਹੈ। ਕਿਹਨੂੰ ਕੋਈ ਪੁਆਇੰਟ ਨਹੀਂ ਮਿਲੂਗਾ, ਕਿਹਨੂੰ ਪੱਚੀ ਪੁਆਇੰਟ ਮਿਲਣਗੇ ਤੇ ਕਿਹਨੂੰ ਪੰਜਾਹ ਪੁਆਇੰਟ ਮਿਲਣਗੇ, ਸਮਝਦੇ ਹਾਂ। ਸਭ ਤੋਂ ਪਹਿਲਾਂ ਕਿਹਨੂੰ ਕੋਈ ਪੁਆਇੰਟ ਨਹੀਂ ਮਿਲੂਗਾ? ਜਿਹਦੇ ਕੋਲ C O Q, certificate of qualification ਨਹੀਂ ਹੈਗਾ, ਉਹਨੂੰ ਕੋਈ ਪੁਆਇੰਟ ਨਹੀਂ ਮਿਲੇਗਾ, ਯਾਨੀ ਜ਼ੀਰੋ ਪੁਆਇੰਟ ਹੋਵੇਗਾ। ਜਿਸ ਦੇ ਕੋਲ C O Q ਹੈਗਾ ਹੈ, ਪਰ ਉਹਦਾ ਜਿਹੜਾ IELTS ਜਾਂ P T E ਜਾਂ ਜਿਹੜਾ ਵੀ ਉਹਨੇ ਲੈਂਗੁਏਜ ਸਕੋਰ ਲਗਾਇਆ ਹੈ, ਉਹ C L B level ਪੰਜ ਹੈ, ਤਾਂ ਉਹਨੂੰ ਪੱਚੀ ਪੁਆਇੰਟ ਮਿਲਣਗੇ। ਸਭ ਤੋਂ ਪਹਿਲਾਂ ਆਪਾਂ ਪੱਚੀ ਪੁਆਇੰਟ ਦਾ ਫਾਰਮੂਲਾ ਸਮਝਦੇ ਹਾਂ। ਸਕਰੀਨ ਦੇ ਉੱਤੇ ਦੇਖੋ, ਸਪੀਕਿੰਗ ਦੇ ਵਿੱਚ ਤੁਹਾਡੇ ਕੋਲ ਛੇ ਸਕੋਰ, ਲਿਸਨਿੰਗ ਦੇ ਵਿੱਚ ਸੱਤ ਸਕੋਰ, ਰੀਡਿੰਗ ਦੇ ਵਿੱਚ ਛੇ ਸਕੋਰ ਤੇ ਰਾਈਟਿੰਗ ਦੇ ਵਿੱਚ ਅੱਠ ਸਕੋਰ। ਇਹ ਟੋਟਲ ਜਿਹੜਾ ਬਣਦਾ ਉਹ C L B level ਸੱਤ ਤੋਂ ਘੱਟ ਬਣਦਾ ਹੈ, ਭਾਵੇਂ C L B level ਪੰਜ ਤੋਂ ਜ਼ਿਆਦਾ ਹੈ। ਇੱਥੇ ਤੁਸੀਂ ਸਿਰਫ ਪੱਚੀ ਪੁਆਇੰਟ ਹੀ ਕਲੇਮ ਕਰ ਸਕਦੇ ਹੋ। ਜਦੋਂ ਆਪਾਂ ਇਸ ਇਹ ਇਸ ਸਕੋਰ ਦੇ ਨਾਲ ਕਾਊਂਟ ਕਰਦੇ ਹਾਂ, ਜਦੋਂ ਆਪਾਂ ਇਸ ਲੈਂਗੁਏਜ ਸਕੋਰ ਦੇ ਨਾਲ ਕੈਲਕੂਲੇਸ਼ਨ ਕਰਦੇ ਹਾਂ, ਤਾਂ ਜਦੋਂ ਆਪਾਂ ਇੱਥੇ "Do you have a certificate of qualification from a Canadian province, territory or federal body?" ਉਹਨੂੰ ਜਦੋਂ ਆਪਾਂ ਯੈਸ ਕਰਦੇ ਹਾਂ ਇਸ ਸਕੋਰ ਦੇ ਨਾਲ, ਤਾਂ ਆਪਾਂ ਨੂੰ ਆਊਟਪੁੱਟ ਕੀ ਮਿਲਦਾ ਹੈ? ਪੱਚੀ। ਸਰਟੀਫਿਕੇਟ ਆਫ ਕੁਆਲੀਫਿਕੇਸ਼ਨ ਦਾ ਆਪਾਂ ਨੂੰ ਮਿਲਦਾ ਹੈ ਪੱਚੀ ਸਕੋਰ। ਸੋ ਇੱਥੇ ਤੁਸੀਂ ਪੱਚੀ ਜਿਹੜਾ ਵਾ ਉਹ ਕਲੇਮ ਕਰ ਰਹੇ ਹੈਗੇ। ਉਸ ਤੋਂ ਬਾਅਦ ਜੇਕਰ ਇਹਨੂੰ ਹੀ ਆਪਾਂ ਸੱਤ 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 ਅੱਠ ਕਰ ਲੈਂਦੇ ਆ, ਸਪੀਕਿੰਗ ਚ ਸੱਤ, ਲਿਸਨਿੰਗ ਚ ਸੱਤ, ਰੀਡਿੰਗ ਚ ਸੱਤ ਤੇ ਰਾਈਟਿੰਗ ਦੇ ਵਿੱਚ ਸੱਤ, ਤੇ ਉਧਰ ਸਰਟੀਫਿਕੇਟ ਆਫ ਕੁਆਲੀਫਿਕੇਸ਼ਨ ਤੁਹਾਡੇ ਕੋਲ ਹੈਗਾ ਹੈ, ਉਹਨੂੰ ਯੈਸ ਕਰਦੇ ਆ ਤਾਂ ਤੁਹਾਨੂੰ ਮਿਲਦੇ ਆ ਪੰਜਾਹ ਪੁਆਇਂਟ। ਦੇਖੋ, ਸਰਟੀਫਿਕੇਟ ਆਫ ਕੁਆਲੀਫਿਕੇਸ਼ਨ ਦੇ ਪੰਜਾਹ ਪੁਆਇਂਟ ਮਿਲ ਗਏ। ਸੋ ਇਹ ਤੁਹਾਨੂੰ ਲਾਈਵ ਮੈਂ ਐਗਜ਼ਾਮਪਲ ਦੇ ਨਾਲ ਸਮਝਾਤਾ। ਜਿਹਦੇ ਕੋਲ C L B level ਸੱਤ ਜਾਂ ਉਸ ਤੋਂ ਜ਼ਿਆਦਾ ਸਕੋਰ ਹੈ, ਉਹਨੂੰ ਮਿਲਣਗੇ ਪੰਜਾਹ ਪੁਆਇਂਟ ਵਿਦ C O Q, ਤੇ ਜਿਹਦੇ ਕੋਲ C L B level ਸੱਤ ਤੋਂ ਘੱਟ ਹੈ ਤੇ C L B level ਪੰਜ ਤੋਂ ਵੱਧ ਹੈ, ਉਹਨੂੰ ਮਿਲਣਗੇ, C L B level ਪੰਜ ਹੈ, ਉਹਨੂੰ ਮਿਲਣਗੇ ਪੱਚੀ ਪੁਆਇਂਟ। ਸੋ ਪੰਜਾਹ ਪੁਆਇਂਟ ਪੂਰੇ ਨਹੀਂ ਮਿਲਣੇ, ਪੱਚੀ ਪੁਆਇਂਟ ਮਿਲਣੇ। ਜਿਹਦੇ ਕੋਲ ਸਰਟੀਫਿਕੇਟ ਆਫ ਕੁਆਲੀਫਿਕੇਸ਼ਨ ਨਹੀਂ ਹੈਗਾ, ਉਹਨੂੰ ਮਿਲੇਗਾ ਜ਼ੀਰੋ ਪੁਆਇਂਟ, ਯਾਨੀ ਉਹ ਇੱਥੇ ਪੁਆਇਂਟ ਕਲੇਮ ਨਹੀਂ ਕਰ ਸਕਦਾ। ਹੁਣ ਜਿਹੜਾ ਇਹ ਸਰਟੀਫਿਕੇਟ ਆਫ ਕੁਆਲੀਫਿਕੇਸ਼ਨ ਹੈ, ਇਹ ਤੁਹਾਡਾ ਹੋਣਾ ਚਾਹੀਦਾ ਹੈ T S S A ਤੋਂ। ਧਿਆਨ ਰੱਖਿਓ, T S S A ਤੋਂ। ਜੇਕਰ ਤੁਹਾਡਾ ਹੋਰ ਕਿਤਿਓਂ ਹੈ ਤਾਂ ਨਹੀਂ। ਜਿਹੜੇ T S S A ਵਾਲੇ ਅਪਰੂਵ ਇੰਸਟੀਚਿਊਟ ਹੈ, ਉੱਥੋਂ ਜੇਕਰ ਤੁਸੀਂ ਕੀਤਾ ਹੈ ਤਾਂ ਹੀ ਇਹ ਸਕੋਰ ਜਿਹੜਾ ਉਹਨੂੰ ਕਲੇਮ ਕਰਿਓ, ਅਦਰਵਾਈਜ਼ ਨਾ ਕਰਿਓ। ਹੁਣ ਇਹਦੇ ਵਿੱਚ ਕੁਐਸਚਨ ਆਉਂਦਾ ਹੈ, certificate of qualification G two level, ਇਹ ਸਭ ਤੁਹਾਨੂੰ ਉਦੋਂ ਹੋਣਾ ਜਦੋਂ ਤੁਸੀਂ ਛੇ ਮਹੀਨੇ ਦੀ ਸਟੱਡੀ ਕਰਦੇ ਹੋ, ਐਗਜ਼ਾਮ ਦਿੰਦੇ ਹੋ ਤੇ G two level ਦਾ ਸਰਟੀਫਿਕੇਟ ਗੇਨ ਕਰਦੇ ਹੋ। ਉਦੋਂ ਇਲਾਵਾ ਕ੍ਰੈਡੀਬਲ ਇੰਸਟੀਚਿਊਟ ਤੋਂ ਕਰਦੇ ਹੋ, ਜਿਹੜੇ ਮਾਨਤਾ ਪ੍ਰਾਪਤ ਨੇ ਕੈਨੇਡੀਅਨ ਪ੍ਰੋਵਿੰਸ ਤੋਂ, ਟੈਰੀਟਰੀਜ਼ ਤੋਂ ਜਾਂ ਫਿਰ ਉਹਨਾਂ ਦੀ ਜਿਹੜੀ ਫੈਡਰਲ ਬਾਡੀ ਹੈ ਉਹ ਤੋਂ, ਸੌਖੇ ਢੰਗ ਨਾਲ T S S A ਤੋਂ। ਉਸ ਤੋਂ ਇਲਾਵਾ ਜਿੰਨੇ ਸਰਟੀਫਿਕੇਟ ਆਫ ਕੁਆਲੀਫਿਕੇਸ਼ਨ ਹਵਾ ਦੇ ਵਿੱਚ ਜਾਂ ਕਿਸੇ ਉਹਨਾਂ ਇੰਸਟੀਚਿਊਟ ਤੋਂ ਨਹੀਂ ਲਗਾਇਆ, ਉਹਨਾਂ ਦੀ ਪੀਆਰ ਦੀ ਫਾਈਲ ਰਿਫਿਊਜ਼ ਹੋਵੇਗੀ ਜੇਕਰ ਤੁਸੀਂ ਇਹ ਪੁਆਇੰਟ ਕਲੇਮ ਕਰਦੇ ਹੋ। ਠੀਕ ਹੈ, ਸਮਝ ਗਏ ਇਹ ਚੀਜ਼? ਹੁਣ ਆ ਜਾਂਦੀ ਗੱਲ ਐਕਸਪੀਰੀਅੰਸ ਦੀ ਕਿ ਭਈ ਇਹਦੇ ਵਿੱਚ ਤੁਹਾਡਾ G two level ਦਾ ਸਰਟੀਫਿਕੇਟ ਤੇ ਹੈਗਾ ਹੈ, ਪਰ ਕੀ ਤੁਹਾਨੂੰ ਇਸ ਫੀਲਡ ਦੇ ਵਿੱਚ ਐਕਸਪੀਰੀਅੰਸ ਹੈਗਾ ਹੈ? ਨਹੀਂ ਲੋੜ ਹੈਗੀ। ਜੇਕਰ ਨਹੀਂ ਐਕਸਪੀਰੀਅੰਸ ਹੈਗਾ ਤਾਂ ਵੀ ਤੁਸੀਂ ਇਹਦੇ ਪੰਜਾਹ ਪੁਆਇਂਟ ਕਲੇਮ ਕਰ ਸਕਦੇ ਹੋ। ਸੋ ਮੈਨੂੰ ਲੱਗਦਾ ਤੁਹਾਡੀ ਪੂਰੀ ਕਨਫਿਊਜ਼ਨ ਦੂਰ ਹੋ ਗਈ ਹੋਣੀ ਹੈ। ਕਿਸੇ ਤਰ੍ਹਾਂ ਦਾ ਕੁਐਸਚਨ, ਅਪਾਇੰਟਮੈਂਟ ਲੈ ਲਿਓ, ਜੋ ਟਾਈਮ ਪੀਰੀਅਡ ਹੋਏਗਾ ਕਾਲ ਬੈਕ ਕਰਾਂਗਾ, ਕੋਸ਼ਿਸ਼ ਕਰਾਂਗਾ ਤੁਹਾਡਾ ਹਰ ਡਾਊਟ ਕਲੀਅਰ ਕੀਤਾ ਜਾਵੇ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਇਹ ਤੁਹਾਡਾ ਆਪਣਾ ਚੈਨਲ ਹੈ ਜਿੱਥੇ ਅਸੀਂ ਤੁਹਾਡੀ ਗੱਲ ਕਰਦੇ ਹਾਂ, ਕੋਈ ਪ੍ਰਮੋਸ਼ਨਲ ਕੰਟੈਂਟ ਨਹੀਂ ਬਣਾਉਂਦੇ। ਕੇਪਸ ਨੋਟ ਐਸਓਪੀ ਹੈਲਪ ਚਾਹੁੰਦੇ ਹੋ, ਆਪਣੀ ਪ੍ਰੋਫਾਈਲ ਡਿਸਕਸ ਕਰਨਾ ਚਾਹੁੰਦੇ ਹੋ, ਪ੍ਰੋਫਾਈਲ ਦੀ ਪ੍ਰੈਜੈਂਟੇਸ਼ਨ ਬਣਵਾਉਣਾ ਚਾਹੁੰਦੇ ਹੋ ਤਾਂ welcome. ਅਸੀਂ Visa ਫਾਈਲਿੰਗ ਨਹੀਂ ਕਰਦੇ, ਇਸ ਕਰਕੇ ਕਾਲ ਜਾਂ ਮੈਸੇਜ ਨਾ ਕਰਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।